ਬਾਕੀ ਬਾਊਪੁਰ ਦਾ ਜਿਹੜਾ ਵਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ ਤੇ ਉਹ ਹੁਣ ਸਰਕਾਰ ਆਉਂਦੀ ਆ ਤੇ ਫੋਟੋਆਂ ਲਵਾ ਕੇ।
ਅੱਜ ਕੇਜਰੀਵਾਲ ਸਾਹਿਬ ਵੀ ਇੱਥੇ ਆਏ ਸੀ ਬਾਊਪੁਰ, ਉੱਥੇ ਚੱਕਰ ਲਾ ਕੇ ਗਏ ਸਾਂਗਰੇ ਦੇ ਵਿੱਚ, ਤੇ ਕੀ ਮੰਨਦੇ ਹੋ ਕਿ ਕੋਈ ਫਾਇਦਾ ਹੋਏਗਾ ਉਹਨਾਂ ਦੇ ਆਉਣ ਦਾ?
ਅਸੀਂ ਤਾਂ ਨਹੀਂ ਮੰਨਦੇ। ਪੰਜਾਬ ਦਾ ਨਹੀਂ ਹੋਣਾ ਇੱਥੇ। ਪਿਛਲੀ ਵਾਰੀ ਵੀ ਇਦਾਂ ਹੀ ਕਿਹਾ ਸੀ ਤੇ ਉਦੋਂ ਵੀ ਨਹੀਂ ਮਿਲਿਆ, ਹੁਣ ਕੀ ਮਿਲਣਾ ਉਹਨਾਂ ਵਿਚਾਰਿਆਂ ਨੂੰ।
ਗੱਲ ਕਰਦੇ ਆ ਨਾ, ਪਿਛਲੀ ਵਾਰੀ ਸਾਨੂੰ ਇਹਨਾਂ ਝੋਨੇ ਦੇ ਰਗੜ ਦਿੱਤਾ ਤੇ ਐਤਕੀ ਕੀ ਦੇ ਦੇਣਾ ਇਹਨਾਂ ਸਾਨੂੰ? 200-300 ਰੁਪਈਆ ਕੁਇੰਟਲ ਮਗਰ ਇਹ ਕਮਾ ਕੇ ਰਲ ਕੇ ਅਸੀਂ ਰਗੜੇ ਆ ਗਰੀਬ ਆਦਮੀ।
ਤੇ ਉਹ ਜਿੰਨਾ ਪਰਾਲ ਨੁਕਸਾਨ ਅਗਲੇ ਪਿਛਲੇ ਹੜ੍ਹ 'ਚ ਹੋਇਆ ਸੀ ਨਾ, ਉਦੋਂ ਦੁੱਗਣਾ ਜ਼ਿਆਦਾ ਹੋ ਜਾਣਾ ਸੀ। ਹੁਣ ਪਾਣੀ ਜ਼ਿਆਦਾ ਉਹਦੇ 'ਚ। ਸਾਡੀ ਆਹ ਦੇਣ ਜਿਹੜੀ ਹੈ ਨਾ, ਬਾਦਲ ਸਰਕਾਰ ਦੀ ਆ। ਬਾਦਲ ਸਰਕਾਰ ਨੇ ਇੱਕ ਆਹ ਬੰਨ੍ਹ ਕੈਰੋਂ ਲਵਾਇਆ, ਉਹ ਬਾਦਲ ਨੇ ਲਵਾਇਆ, ਲਵਾ ਕੇ ਐਡਵਾਂਸ ਬੰਨ੍ਹ ਸਾਡੇ ਇਹਨਾਂ ਪਿੰਡਾਂ ਦੀ, ਅਸੀਂ ਚੂਹੜਪੁਰ ਦੇ ਰਕਬੇ 'ਚ ਬੈਠੇ ਹਾਂ।
ਸਤਿ ਸ਼੍ਰੀ ਅਕਾਲ ਜੀ। ਇੱਕ ਪਾਸੇ ਜਿੱਥੇ ਬਾਊਪੁਰ ਕਦੀਮ ਤੇ ਹੋਰ ਜਿਹੜਾ ਸਾਰਾ ਏਰੀਆ, 16 ਪਿੰਡ ਜਿਹੜੇ ਆ ਪਾਣੀ ਦੀ ਮਾਰ ਹੇਠਾਂ ਆਏ ਹੋਏ ਨੇ ਔਰ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਦੂਜੇ ਪਾਸੇ ਪਿੰਡ ਹੈਗਾ ਚਲੱਦਾ, ਉੱਥੋਂ ਦੇ ਜਿਹੜੇ ਪਿੰਡ ਦੇ ਲੋਕ ਨੇ ਇੱਥੇ ਆ ਜਿਹੜਾ ਇੱਥੇ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਅਕਸਰ ਆ ਕੇ ਬਹਿੰਦੇ ਨੇ, ਆਪਸ 'ਚ ਇਹ ਗੱਲਾਂ ਬਾਤਾਂ ਵੀ ਕਰਦੇ ਨੇ, ਲੋਕਾਂ ਨੂੰ ਜਿਹੜੇ ਰਾਹ ਭੁੱਲ ਗਏ ਹੁੰਦੇ ਆ ਉੱਥੇ ਜਾਣ ਦਾ, ਉਹਨਾਂ ਨੂੰ ਰਾਹ ਵੀ ਦਿਖਾਉਂਦੇ ਆ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਇੱਥੇ ਪਿੰਡ ਵਾਲਿਆਂ ਨਾਲ। ਕਿੱਦਾਂ ਤੁਸੀਂ ਦੇਖਦੇ ਹੋ ਜਿਹੜਾ ਬਾਊਪੁਰ 'ਚ ਜਿਹੜਾ ਹੜ੍ਹ ਆਇਆ ਵਾ ਅਤੇ ਲੋਕਾਂ ਨੂੰ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਕਿੱਦਾਂ ਮਿਲ ਸਕਦਾ?
ਮੁਆਵਜ਼ਾ ਦੇਖੋ ਜੀ, ਸਰਕਾਰ ਜਿਹੜੀ ਆ ਡਾਵਾਂਡੋਲ ਹੋਈ ਫਿਰਦੀ ਆ। ਕੋਈ ਕਿਸੇ ਨੂੰ ਆ ਕੇ ਹੁਣ ਪੁੱਛਦੇ ਆ, ਅੱਗੋਂ ਪਿੱਛੋਂ ਕਿਸੇ ਨੂੰ ਪੁੱਛਿਆ ਨਹੀਂ। ਬੰਨ੍ਹ ਜਿਹੜੇ ਆ ਲੋਕਾਂ ਨੇ ਐਡਵਾਂਸ ਆਪ ਲਾਏ ਆ ਛੋਟੇ ਛੋਟੇ, ਉਹ ਢੱਠ ਗਏ ਆ। ਪਾਣੀ ਆ ਕੇ ਜ਼ਿਆਦੀ ਮਾਰ ਕੀਤੀ, ਬਹੁਤ ਜ਼ਿਆਦਾ ਨੁਕਸਾਨ ਬਾਊਪੁਰ ਦਾ ਹੋਇਆ। ਸਾਂਗਰਾ, ਬਾਊਪੁਰ, ਗੌਰੇਵਾਲ, ਸਾਰੇ ਜਿੰਨੇ ਪਿੰਡ ਨੇ ਲਾਗੇ ਲਾਗੇ ਆਹਲੀ ਤੱਕ, ਉਹਨਾਂ ਦਾ ਕੋਈ ਚੀਜ਼ ਨਹੀਂ ਰਹੀ। ਡੰਗਰ ਵੱਛਾ ਕੱਢ ਕੇ ਵਿਚਾਰੇ ਲੈ ਗਏ, ਕੁਛ ਰੁੜ੍ਹ ਗਏ ਆ। ਇੱਥੇ ਏਡੀ ਬਿਪਤੀ ਉਹਨਾਂ ਦੀ ਹੋਈ ਨਾ, ਹੁਣ ਲੰਗਰ ਪਾਣੀ ਜਿਹੜਾ ਵਾ ਪਾਸਿਓਂ ਅੱਪੜਦਾ, ਕੋਈ ਬਠਿੰਡਿਓਂ ਆਉਂਦਾ, ਕੋਈ ਮੋਗਿਓਂ, ਕੋਈ ਜੀਰਿਓਂ, ਉਹ ਲੈ ਕੇ ਲੋਕ ਇੱਥੇ ਆਉਂਦੇ ਆ।
ਤੁਹਾਡੇ ਪਿੱਛੇ ਮੈਂ ਦੇਖਦਾ ਕਿ ਕਾਫੀ ਫਸਲ ਵੀ ਖੜ੍ਹੀ ਹੈਗੀ ਆ ਔਰ ਪਾਣੀ ਵੀ ਕਾਫੀ ਖੜ੍ਹਾ। ਇੱਧਰਲੇ ਪਾਸੇ ਵੀ ਕੋਈ ਬੰਨ੍ਹ ਲੱਗਾ ਹੋਇਆ ਜਿਹਦੇ ਕਰਕੇ ਬਚਾਅ ਹੋਇਆ ਹੋਇਆ?
ਐਡਵਾਂਸ ਬੰਨ੍ਹ ਲਗਾਇਆ ਪਾਸੇ ਜੀ ਇੱਕ, ਉਹਦਾ ਕਰਕੇ ਮੀਂਹ ਦਾ ਪਾਣੀ ਆ ਸਾਰਾ ਜਿਹੜਾ ਆਇਆ ਵਾ। ਇਹ ਮੀਂਹ ਉੱਪਰੋਂ ਆਉਂਦਾ ਤਲਵੰਡੀ ਵੱਲੋਂ, ਸਾਰਾ ਇਸ ਨੀਵੀਂ ਥਾਂ ਨੀਵਾਂ ਵਾ, ਇੱਥੇ ਆ ਕੇ ਪਾਣੀ ਸਾਰਾ ਖਲੋ ਜਾਂਦਾ ਵਾ। ਬਾਕੀ ਬਾਊਪੁਰ ਦਾ ਜਿਹੜਾ ਵਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ ਤੇ ਉਹ ਹੁਣ ਸਰਕਾਰ ਆਉਂਦੀ ਆ ਤੇ ਫੋਟੋਆਂ ਲਵਾ ਕੇ ਮੁੜ ਜਾਂਦੀ ਆ।
ਕੀ ਮੰਨਦੇ ਹੋ ਕਿ ਇੱਥੇ ਜਿਹੜੇ ਲੋਕ ਆਉਂਦੇ ਨੇ, ਕਈ ਤੁਸੀਂ ਦੇਖਿਆ ਹੋਣਾ ਕਿ ਲੋਕ ਵੀ ਆਉਂਦੇ ਨੇ, ਇਹਨਾਂ ਨੇ ਫੋਟੋਆਂ ਖਿਚਾਉਂਦੇ ਨੇ, ਆਮ ਜਨਤਾ ਵੀ, ਕੋਈ ਸੇਵਾ ਵੀ ਆਉਂਦੇ, ਸੇਵਾ ਕਰਨ ਵੀ ਆਉਂਦੇ ਨੇ, ਕੀ ਮੰਨਦੇ ਹੋ ਕਿ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਸੇਵਾ ਵਾਲੇ ਬਹੁਤ ਜ਼ਿਆਦਾ ਆਉਂਦੇ ਆ ਜੀ, ਸੇਵਾ ਵਾਲੇ ਦੀ ਕੋਈ ਗੱਲ ਹੀ ਨਹੀਂ ਕਹੀ ਜਾਂਦੀ, ਪਰ ਗੌਰਮੈਂਟ ਕੋਈ ਨਹੀਂ ਕਰਦੀ। ਗੌਰਮੈਂਟ ਫੋਟੋ ਲਵਾਉਂਦੀ ਆ, ਪਾਣੀ ਕਢਾ ਕੇ ਮੁੜ ਜਾਂਦੀ ਆ, ਕੋਈ ਹੱਲ ਨਹੀਂ ਕਰਦੀ ਗੌਰਮੈਂਟ ਇਹਨਾਂ ਦਾ। ਹਾਂਜੀ।
ਅੱਜ ਕੇਜਰੀਵਾਲ ਸਾਹਿਬ ਵੀ ਇੱਥੇ ਆਏ ਸੀ ਬਾਊਪੁਰ, ਉੱਥੇ ਚੱਕਰ ਲਾ ਕੇ ਗਏ ਸਾਂਗਰੇ ਦੇ ਵਿੱਚ, ਤੇ ਕੀ ਮੰਨਦੇ ਹੋ ਕਿ ਕੋਈ ਫਾਇਦਾ ਹੋਏਗਾ ਉਹਨਾਂ ਦੇ ਆਉਣ ਦਾ?
ਅਸੀਂ ਤਾਂ ਨਹੀਂ ਮੰਨਦੇ।
ਪੰਜਾਬ ਦਾ ਨਹੀਂ ਹੋਣਾ ਇੱਥੇ। ਇਹ ਦੇਖੀ ਦਾ ਹੀ, ਅੱਗੇ ਵੀ ਨਹੀਂ ਹੋਇਆ, ਹੁਣ ਵੀ ਨਹੀਂ ਹੋਣਾ।
ਭਗਵੰਤ ਮਾਨ ਨੇ ਕਿਹਾ ਸੀਗਾ ਸਪੈਸ਼ਲ ਗਰਦੌਰੀ ਕਰਾਂਗੇ, ਮੁਰਗੀਆਂ ਦੀ ਵੀ, ਬੱਕਰੀਆਂ ਦੀ ਵੀ, ਜਿੰਨੀ ਵੀ ਕੋਈ ਨੁਕਸਾਨ ਹੋਇਆ। ਕੀ ਮੰਨਦੇ ਹੋ ਉਸ ਨੂੰ?
ਉਹ ਪਿਛਲੀ ਵਾਰੀ ਵੀ ਇਦਾਂ ਹੀ ਕਿਹਾ ਸੀ। ਹਾਂ। ਤੇ ਉਦੋਂ ਵੀ ਨਹੀਂ ਮਿਲਿਆ, ਹੁਣ ਕੀ ਮਿਲਣਾ ਉਹਨਾਂ ਵਿਚਾਰਿਆਂ ਨੂੰ।
ਹਾਂ। ਤੇ ਕੀ ਮੰਨਦੇ ਹੋ ਪੰਜਾਬ ਸਰਕਾਰ, ਜਿੱਦਾਂ ਲੋਕ ਆਉਂਦੇ ਨੇ ਇੱਥੇ ਸਾਰੇ, ਸਰਕਾਰ ਸਾਰੀ ਆ ਰਹੀ ਆ, ਡੀਸੀ ਆ ਰਿਹਾ, ਪ੍ਰਸ਼ਾਸਨ ਆ ਰਿਹਾ, ਸਾਰੇ ਲੋਕ ਆ ਰਹੇ ਨੇ, ਮੰਨਦੇ ਹੋ ਤੁਸੀਂ ਬੜੇ ਸਿਆਣੇ ਹੋ, ਤੁਸੀਂ ਬੜੇ ਹੜ੍ਹ ਦੇਖੇ ਹੋਣੇ ਆ, ਕੀ ਮੰਨਦੇ ਹੋ?
ਜਿਹੜੇ ਤੁਸੀਂ ਭਗਵੰਤ ਮਾਨ ਦੀ ਗੱਲ ਕਰਦੇ ਹੋ ਨਾ, ਪਿਛਲੀ ਵਾਰੀ ਸਾਨੂੰ ਇਹਨਾਂ ਝੋਨਿਆਂ ਦੇ ਰਗੜ ਦਿੱਤਾ ਸੀ, ਐਤਕੀ ਕੀ ਦੇ ਦੇਣਾ ਇਹਨਾਂ ਸਾਨੂੰ? ਹਾਂ। 200-300 ਰੁਪਈਆ ਕੁਇੰਟਲ ਮਗਰ ਇਹ ਕਮਾ ਕੇ ਰਲ ਕੇ। ਅਸੀਂ ਰਗੜੇ ਆ ਗਰੀਬ ਆਦਮੀ। ਹੁਣ ਆਂਹਦਾ ਮੈਂ ਸਭ ਕੁਝ ਨੂੰ ਦੇਣਾ ਕਰ। ਹੈਂ?
ਹੜ੍ਹਾਂ 'ਚ ਮੁਆਵਜ਼ੇ ਦੀ ਗੱਲ ਕਰਦੇ, 2023 'ਚ ਮੁਆਵਜ਼ੇ ਮਿਲੇ।
ਹੜ੍ਹਾਂ ਦੀ ਵੀ, ਹੜ੍ਹਾਂ ਵਿੱਚੇ ਆ ਜਾਣੇ ਜਦੋਂ ਸਭ ਕੁਝ ਹੋਇਆ ਸੀ। ਹੁਣ ਦੇਖੋ ਕੀ ਮਾਲਕ ਕਰਦਾ। ਲਾਰੇ ਲਾਈ ਜਾਂਦੀਆਂ ਸਰਕਾਰਾਂ ਜਿਹੜੀਆਂ, ਇਹ ਨਹੀਂ ਅਸੀਂ ਆਂਹਦੇ ਵੀ ਇੱਕ ਵਾ, ਜਿਹੜਾ ਆਉਂਦਾ ਉਹ ਕਹਿੰਦਾ ਘਬਰਾਓ ਨਾ। ਬਾਦਲ ਆਇਆ ਸੀ ਮੁੰਡਾ, ਉਹ ਕਹਿੰਦਾ ਸੀ ਪੱਕਾ ਹੀ ਕਰ ਦਿਆਂਗੇ, ਦੂਜਾ ਕਹਿੰਦਾ ਕੱਚਾ ਕਰ ਦਿਆਂਗੇ, ਇੱਦਾਂ ਕੰਮ ਚੱਲੀ ਜਾਂਦੇ ਆ।
ਮੇਰੇ ਖਿਆਲ ਇਹਨੂੰ ਕਿੰਨੇ ਹੀ ਸਾਲ ਹੋ ਗਏ ਹੈਗੇ ਆ, ਲਗਾਤਾਰ ਕਿੰਨੇ ਕਰੋੜਾਂ ਰੁਪਏ ਆਉਂਦੇ ਆ ਧੂਸੀ ਬੰਨ੍ਹ ਨੂੰ ਪੱਕਾ ਕਰਨ ਵਾਸਤੇ, ਪਰ ਉਹ ਧੂਸੀ ਬੰਨ੍ਹ ਹਜੇ ਵੀ ਉੱਦਾਂ ਦਾ। ਮੈਂ ਦੇਖਿਆ ਕਿ ਧੂਸੀ ਬੰਨ੍ਹ 'ਚ ਵੀ ਕਿਤੇ ਕਰੈਕ ਆ ਗਏ ਸੜਕਾਂ ਵਿੱਚ। ਕੀ ਮੰਨਦੇ ਹੋ ਕਿ ਇਹ ਦਿੱਕਤ ਜਿਹੜੀ ਹੈਗੀ ਆ ਕਦੋਂ ਦੀ ਚੱਲੀ ਆ ਰਹੀ ਹੈ?
ਇਹ ਇੱਦਾਂ ਹੀ ਚੱਲਦਾ ਆ ਰਿਹਾ ਜੀ ਕਈ ਸਾਲ, ਜਦੋਂ ਦੀ ਸੁਰਤ ਸਾਡੀ ਹੋਈ ਆ, ਉਦੋਂ ਦਾ ਹੀ ਇਹੋ ਕੰਮ ਚੱਲਦਾ ਆ ਰਿਹਾ। ਇੱਦਾਂ ਹੀ ਬਸ।
ਜਿੰਨਾ ਪੈਸਾ ਇਹ ਕਹਿੰਦੇ ਲੱਗ ਗਿਆ ਧੂਸੀ ਬੰਨ੍ਹ ਤੇ, ਜੇ ਹੁਣ ਤੱਕ ਇਹ ਕਹਿੰਦੇ ਮੰਨਦੇ ਕਿ ਧੂਸੀ ਬੰਨ੍ਹ ਪੱਕਾ ਹੋ ਜਾਣਾ ਸੀ।
ਹੋ ਜਾਣਾ ਸੀ, ਪਰ ਨਹੀਂ।
ਜਿੰਨਾ ਪੈਸਾ ਕਹਿੰਦੇ ਆ, ਓਨੇ ਦੀ ਤਾਂ ਕੰਧ ਹੀ ਹੋ ਜਾਣੀ। ਹਾਂ। ਜਿੱਦਾਂ ਕਹਿੰਦੇ ਆ, ਉਹ ਕਾਗਜ਼ਾਂ 'ਚ ਲੱਗ ਗਿਆ ਵਾ, ਉੱਦਾਂ ਮੰਡ ਆਪ ਹੀ ਲੈਂਦੇ ਆ।
ਨਹੀਂ, ਮੰਨਿਆ ਜਾ ਰਿਹਾ ਕਿ ਧੂਸੀ ਬੰਨ੍ਹ ਤੇ ਜਿੰਨਾ ਪੈਸਾ ਹੁਣ ਤੱਕ ਜਿੰਨਾ ਸਰਕਾਰਾਂ ਵੱਲੋਂ ਆਇਆ ਵਾ, ਤੇ ਜੇ ਉਹ ਸਹੀ ਤਰੀਕੇ ਨਾਲ ਲੱਗਿਆ ਹੁੰਦਾ ਤੇ ਸ਼ਾਇਦ ਇੱਥੇ ਲੋਹੇ ਦਾ ਇਹ ਪੂਰੀ ਕੰਧ ਬਣ ਕੇ ਤਿਆਰ ਹੋਈ ਨਹੀਂ ਸੀ। ਕੀ ਮੰਨਦੇ ਹੋ ਕਿ ਇੱਦਾਂ ਦਾ ਵੀ ਕੁਝ ਹੈਗਾ ਵਾ?
ਹਾਂ ਜੀ, ਇਹ ਸਾਫ਼ ਕਰਾਇਆ ਜਾਂਦਾ ਤਾਂ ਬਿਲਕੁਲ ਹੁਣ ਤੱਕ ਪਾਣੀ ਇਹ ਇੰਨਾ ਫਿਰਨਾ ਵੀ ਨਹੀਂ ਸੀ ਜਗ੍ਹਾ ਤੇ ਨੁਕਸਾਨ ਨਹੀਂ ਸੀ ਹੋਣਾ।
ਕਾਰਨ ਕੀ ਰਿਹਾ ਹੈਗਾ ਕਿ ਇੱਥੇ?
ਕਾਰਨ ਕਰਕੇ ਮੁੜ ਕੇ ਕਿਸੇ ਨੂੰ ਪੁੱਛਿਆ ਨਹੀਂ ਆਣ ਕੇ। ਦਰਿਆ ਪਾਣੀ ਜੇ ਵਿੱਚੋਂ ਰੇਤੋਂ ਰੂਤੋਂ ਕਢਾਈ ਜਾਵੇ, ਫੇਰ ਤਾਂ ਸਾਫ਼ ਹੋ ਸਕਦਾ। ਗੋਇੰਦਵਾਲ ਸਾਹਿਬ ਤੋਂ ਲੈ ਕੇ ਤੇ ਹਰੀਕੇ ਹੈੱਡ ਤੱਕ ਫੇਰ ਪਾਣੀ ਤੇ ਸਿੱਧਾ ਤੁਰਿਆ ਜਾਵੇ।
ਨਹੀਂ, ਮਾਈਨਿੰਗ ਕਿਸੇ ਤਰ੍ਹਾਂ ਜਿਹੜਾ ਰੇਤਾ ਵਿੱਚੋਂ ਕੱਢੀ ਨਾ ਗਈ ਹੋਵੇ ਆਪਣਾ, ਤੇ ਉਹਨੂੰ ਵੀ ਮੰਨਦੇ ਹੋ ਕਿਤੇ ਨਾ ਕਿਤੇ ਕਾਰਨ ਕਿ ਜਿਹੜਾ ਰੇਤਾ ਦਰਿਆ ਚੋਂ ਕੱਢੀ ਨਹੀਂ ਗਈ, ਉਹ ਪਿੱਛੋਂ ਦਰਿਆ ਚੋਂ ਰੇਤਾ ਰੁੜ੍ਹਦੀ ਆਈ, ਉਹ ਅੜ ਗਈ, ਉਹਦੇ ਕਰਕੇ ਵੀ ਪੰਗਾ ਇਹ ਪਿਆ ਹੈਗਾ?
ਸਭ ਤੋਂ ਵੱਡਾ ਤੇ ਇਹੋ ਹੀ ਆ ਵੀ ਜਿਹੜਾ ਰੇਤ ਦਾ ਵਿੱਚ ਉੱਚਾ ਹੋ ਗਿਆ ਦਰਿਆ, ਉਹ ਕੱਢੀ ਜਾਵੇ ਸਾਰਾ ਤੇ ਇਹਨੂੰ ਥੋੜ੍ਹਾ ਜਿਹਾ ਸਿੱਧਾ ਕੀਤਾ ਜਾਵੇ, ਤਾਂ ਫੇਰ ਉਹ ਪਾਣੀ ਕਦੇ ਵੀ ਨਹੀਂ ਰੁਕੂ, ਸਾਰੇ ਬਚੇ ਰਹਿਣਗੇ।
ਹਰੀਕੇ ਤੋਂ ਪਾਣੀ ਨਾ ਛੱਡਿਆ ਜਾਣਾ ਜਾਂ ਘੱਟ ਛੱਡਿਆ ਜਾਣਾ, ਉਹ ਵੀ ਕਾਰਨ ਮੰਨਦੇ ਹੋ?
ਹਾਂਜੀ, ਉਹ ਵੀ ਵੱਡਾ ਕਾਰਨ ਤਾਂ ਹੈਗਾ ਹੀ ਹੈ ਜੀ। ਪਾਣੀ ਉੱਥੋਂ ਛੱਡਿਆ ਜਾਵੇ ਤੇ ਕਦੀ ਵੀ ਨਾ ਇੰਨਾ ਇੱਥੇ ਡਾਫ ਲੱਗੇ। ਇਹ ਡਾਫ ਸਾਰੀ ਉਹ ਹਰੀਕੇ ਹੈੱਡ ਦੀ ਹੈ।
ਹਰੀਕੇ ਤੇ ਕਹਿੰਦੇ ਸੀ ਇੰਨਾ ਪਾਣੀ ਆਉਂਦਾ ਨਹੀਂ ਪਿਆ ਜਿੰਨਾ ਇੱਥੇ, ਜਿੰਨਾ 1,23,000 ਕਿਊਸਿਕ ਆ, ਉੱਥੇ ਤੇ ਕਹਿੰਦੇ ਸਾਡੇ ਕੋਲ 60,000 ਜਾਂ 70,000 ਕਿਊਸਿਕ ਹੀ ਪਹੁੰਚਦਾ ਪਿਆ, ਬਾਕੀ ਪਾਣੀ ਫਿਰ ਕਿੱਥੇ ਜਾਂਦਾ ਸੀ?
ਵੇਖੋ ਜੀ, ਦਰਿਆ ਸਾਰੇ ਉੱਪਰ ਤਾਈਂ ਭਰੇ, ਤੇ ਪਾਣੀ ਪਿੱਛੇ ਛੱਡਦੇ ਆਉਂਦਾ ਵਾ, ਉਹ ਗਾੜੀ ਡਾਫ ਲਾਉਂਦੇ ਆ। ਹਾਂ। ਤੇ ਡਾਫ ਚੱਕਣ ਤੇ ਆਪੇ ਹੀ ਪਾਣੀ ਨਾ ਇੱਥੇ ਆਵੇ।
ਪਰ ਤੁਹਾਡਾ ਮੰਨਣਾ ਹੈ ਕਿ ਜੇ ਇਹ ਸਹੀ ਤਰੀਕੇ ਨਾਲ ਦਰਿਆ ਨੂੰ ਸਾਫ਼ ਕੀਤਾ ਗਿਆ ਹੁੰਦਾ ਤੇ ਫਿਰ ਸ਼ਾਇਦ ਇਹ ਹੜ੍ਹ ਨਾ ਆਉਂਦੇ।
ਇਹਦੀ ਰੇਤੋਂ ਕਿਸੇ ਘਰ ਨਹੀਂ ਕਿਸੇ ਨੂੰ ਮੁੱਠ ਲਿਆਉਣ ਦੇ ਵਿੱਚੋਂ ਇਹਨਾਂ ਕੀ ਚੱਕਣ ਦੇਣੀ ਆ। ਇਹ ਜ਼ਿਮੀਂਦਾਰ ਨੂੰ ਖੁੱਲ੍ਹ ਦੇਣ ਤੇ ਘਰਾਂ ਇਹ ਰੇਤੋਂ ਤੇ ਜ਼ਿਮੀਂਦਾਰ ਹੀ ਦਰਿਆ ਸਾਫ਼ ਕਰ ਸਕਦੇ ਆ।
ਤੇ ਹੁਣ ਰੇਤੋਂ ਜਿਹੜੀ ਆਈ?
ਹੁਣ ਜੇ ਰੇਤੋਂ ਪਈ ਪਈ ਆ, ਇਹਨਾਂ ਉਸੇ ਗੌਰਮੈਂਟ ਨੇ ਆਣਾ ਵਾ, ਪੈਸੇ ਦਿਓ ਸਾਨੂੰ, ਪੈਸੇ ਫੇਰ ਚੱਕਣ ਦੇਣੀ ਆ। ਪੈਸੇ ਗੌਰਮੈਂਟ ਲੈਂਦੀ ਆ, ਜ਼ਿਮੀਂਦਾਰ ਦੀ ਪੈਲੀ ਖਰਾਬ ਆ।
ਜੀ ਬਿਲਕੁਲ, ਜਿਹੜੇ ਮੇਰੇ ਜੀ।
ਬਾਬੇ ਸੀਚੇ ਵਾਲੇ ਜੀ ਨੇ ਉੱਥੇ ਕਢਾਈ ਆ, ਸਾਰੀ ਪਾ ਕੇ ਬੰਨ੍ਹ ਉੱਚਾ ਕਰ ਦਿੱਤਾ। ਉਹ ਕਢਾ ਕਢਾ ਕੇ ਆਪਦੇ ਟਰੈਕਟਰ ਟਰਾਲੀਆਂ ਨਾਲ ਜ਼ਿਮੀਂਦਾਰ ਕਿਸਾਨ ਲੱਗੇ ਨਾਲ, ਤੇ ਉਹ ਰੇਤੋਂ ਨਿਕਲ ਕੇ ਉੱਤੇ ਪੈ ਗਈ। ਹੁਣ ਪਾਣੀ ਉਹਦੇ ਵਿੱਚ ਫੇਰ ਨਾ ਚੁੱਕਾ ਕਿ ਉਹ ਬੰਨ੍ਹ ਅਜੇ ਬਚਿਆ ਆ। ਨਹੀਂ ਤੇ ਉਹ ਜਿੰਨਾ ਪਰਾਰ ਨੁਕਸਾਨ ਅਗਲੇ ਪਿਛਲੇ ਹੜ੍ਹ 'ਚ ਹੋਇਆ ਸੀ ਨਾ, ਉਦੋਂ ਦੁੱਗਣਾ ਜ਼ਿਆਦਾ ਹੋ ਜਾਣਾ ਸੀ। ਹੁਣ ਪਾਣੀ ਜ਼ਿਆਦਾ ਉਹਦੇ 'ਚ। ਸਾਡੀ ਆਹ ਦੇਣ ਜਿਹੜੀ ਹੈ ਨਾ, ਬਾਦਲ ਸਰਕਾਰ ਦੀ ਆ। ਬਾਦਲ ਸਰਕਾਰ ਨੇ ਇੱਕ ਆਹ ਬੰਨ੍ਹ ਕੈਰੋਂ ਲਵਾਇਆ, ਉਹ ਬਾਦਲ ਨੇ ਲਵਾਇਆ। ਲਵਾ ਕੇ ਐਡਵਾਂਸ ਬੰਨ੍ਹ ਸਾਡੇ ਇਹਨਾਂ ਪਿੰਡਾਂ ਦੀ, ਅਸੀਂ ਚੂਹੜਪੁਰ ਦੇ ਰਕਬੇ 'ਚ ਬੈਠੇ ਆਂ। ਸਾਡਾ ਪਿੰਡ ਚਲੱਦਾ ਈ ਆ ਭਾਵੇਂ, ਅਸੀਂ ਚੂਹੜਪੁਰ ਦੇ ਰਕਬੇ 'ਚ ਬੈਠੇ ਆਂ। ਸਾਡੀ ਜ਼ਮੀਨ ਦਰਿਆ ਦੇ ਵਿੱਚ ਆ ਸਾਰੀ। ਤੇ ਆਤਮਾ ਉਹਦੇ ਬੱਚੇ ਜੀਣ, ਬੀਬੀ ਪਿੰਦਰ ਕੌਰ ਜੀ ਆਈ ਆ, ਉਹਨੇ ਸਾਡਾ ਇਹ ਬੰਨ੍ਹ ਲਵਾਇਆ ਬਾਦਲ ਨੂੰ ਕਹਿ ਕੇ। ਇਹ ਬੰਨ੍ਹ ਲੱਗਾ ਤਾਂ ਅਸੀਂ ਮਾੜੀ ਮੋਟੀ ਰੋਟੀ ਪਏ, ਨਹੀਂ ਤਾਂ ਅਸੀਂ ਤੇ ਫਕੀਰਾਂ ਦੀ ਗੱਲ ਸੀ, ਜਿੱਦਾਂ ਬਾਊਪੁਰ ਹੁੰਦੀ ਸੀ ਨਾ, ਉਦੋਂ ਮੰਦੀ ਹਾਲਤ ਸਾਡੀ ਹੁੰਦੀ ਸੀ।
ਧੂਸੀ ਬੰਨ੍ਹ ਦੇ ਅੰਦਰ ਅੰਦਰ ਕਈ ਐਡਵਾਂਸ ਬੰਨ੍ਹ ਵੀ ਛੋਟੇ ਛੋਟੇ ਲੱਗੇ ਹੋਏ ਨੇ ਔਰ ਜਿਹੜੇ ਕਿਸਾਨਾਂ ਵੱਲੋਂ ਲਾਏ ਗਏ ਨੇ, ਜਿਹਦੇ ਕਰਕੇ ਕਈ ਵਾਰੀ ਫਸਲ ਬਚ ਜਾਂਦੀ ਆ। ਸਰਕਾਰ ਜਦੋਂ ਵੀ ਆਉਂਦੀ, ਸਰਕਾਰ ਇਹ ਕਹਿ ਦਿੰਦੀ ਆ ਕਿ ਇਹ ਤੇ ਕਿਸਾਨਾਂ ਵੱਲੋਂ ਲਾਏ ਗਏ ਆਰਜੀ ਬੰਨ੍ਹ ਆ, ਜੇ ਟੁੱਟ ਗਏ ਤੇ ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਇਹ ਉਹ ਬਚਦੇ ਆ ਵਿਚਾਰੇ ਆਪਦੇ ਲਾ ਕੇ ਵੀ ਕਿਸੇ ਤਰ੍ਹਾਂ ਥੋੜ੍ਹਾ ਪਾਣੀ 'ਚ ਬਚ ਗਏ, ਪਰ ਉਹ ਨਹੀਂ ਰਹਿੰਦੇ।
ਨਹੀਂ, ਜਿਹੜੇ ਅੰਦਰ ਧੂਸੀ ਬੰਨ੍ਹ ਦੇ ਅੰਦਰ ਜਿਹੜੇ ਬੰਨ੍ਹ ਲੱਗੇ, ਸਰਕਾਰ ਦੀ ਜ਼ਿੰਮੇਵਾਰੀ ਨਹੀਂ ਕਿ ਆਰਜੀ ਬੰਨ੍ਹ ਲਾਵੇ?
ਆਪਦੇ ਹੀ ਆ।
ਉਹ ਆਪਦੇ ਹੀ ਆ, ਉਹ ਜੇ ਲਾਉਣਗੇ ਫਿਰ ਆਹ ਟੁੱਟ ਜਾਣਗੇ ਜੇ ਉੱਚੇ ਲਾ ਤੇ ਤੇ।
ਨਹੀਂ, ਲਾਣੇ ਚਾਹੀਦੇ ਕਿ ਨਹੀਂ ਲਾਣੇ? ਜੇ ਮੇਰੇ ਸਵਾਲ ਇਹ ਹੈ ਕਿ ਜਿਹੜੇ ਆਰਜੀ ਬੰਨ੍ਹ ਆਪਾਂ ਲਾਉਂਦੇ, ਕਿਸਾਨ ਲਾਉਂਦੇ ਆ ਜੀ।
ਬਿਲਕੁਲ ਉਹ ਬੰਨ੍ਹ ਨਹੀਂ ਲੱਗਣਾ ਚਾਹੀਦਾ ਵਿੱਚ। ਤੁਸੀਂ ਪੁੱਛੋ ਕਿਉਂ? ਪੌਂਡ ਏਰੀਆ ਦਾ ਏਰਾ ਹਲਕਾ, ਉਹ ਜਿਹੜਾ ਪਾਣੀ ਆ ਉਹ ਰੋਕ ਕੇ ਦੂਜੇ ਨੂੰ ਦੂਜਾ ਤੋੜਦਾ, ਉਹਦਾ ਨੁਕਸਾਨ ਹੁੰਦਾ, ਦੂਜੇ ਨੂੰ ਦੂਜਾ ਤੋੜਦਾ, ਉਹਦਾ ਨੁਕਸਾਨ ਹੁੰਦਾ। ਖੁੱਲ੍ਹਾ ਪਾਣੀ ਨਹਿਰੀ ਸ਼ਕਲ ਹੋਵੇ ਤਾਂ ਪਾਣੀ ਤੁਰਿਆ ਜਾਵੇ। ਜਨਤਾ ਵੀ ਬੈਠੀ ਆ, ਉੱਚੇ ਥਾਂ ਕਰ ਕੀਤੇ ਲੋਕਾਂ ਨੇ, ਪਰ ਉਹ ਪਾਣੀ ਬੰਨ੍ਹਣ ਦੇ ਨਾਲ ਟੁੱਟਦੇ ਆ।
ਤੁਸੀਂ ਇੱਥੇ ਰਹਿੰਦੇ ਹੋ, ਤੁਹਾਨੂੰ ਜ਼ਿਆਦਾ ਪਤਾ ਹੋਣਾ, ਬਾਊਪੁਰ ਜਿਹੜਾ ਆਪਾਂ ਇਹਨੂੰ ਸ਼੍ਰੀਲੰਕਾਈ ਟਾਪੂ ਵੀ ਕਹਿੰਦੇ ਆ, ਕਿ ਜਿਹੜਾ ਚਾਰੋਂ ਪਾਸੇ ਦਰਿਆ ਤੋਂ ਘਿਰਿਆ ਰਹਿੰਦਾ ਵਾ।
ਹਾਂਜੀ।
ਤੇ ਇਹ ਤੁਹਾਨੂੰ ਲੱਗਦਾ ਕਿ ਇਹਦਾ ਪੱਕਾ ਸਰਕਾਰ ਨੂੰ ਆਲੇ ਦੁਆਲੇ ਪੱਕੀਆਂ ਕੰਧਾਂ ਜਾਂ ਕਿਸੇ ਇਹੋ ਜਿਹਾ ਸਿਸਟਮ ਕਰ ਦੇਣਾ ਚਾਹੀਦਾ ਜਿਹਦੇ ਨਾਲ ਇਹ ਬਚ ਜਾਵੇ?
ਇਹ ਸਰਕਾਰ ਜਿਹੜੀ ਡਾਵਾਂਡੋਲ ਤਾਂ ਆਪ ਹੋਈ ਫਿਰਦੀ, ਲੜਦੇ ਫਿਰਦੇ ਆ। ਕਦੀ ਤੇ ਚੀਮਾ ਆ ਗਿਆ, ਕਦੀ ਰਾਣਾ ਆ ਗਿਆ, ਕਦੀ ਸੁਖਬੀਰ ਬਾਦਲ ਆ ਗਿਆ, ਕਦੀ ਕੇਜਰੀਵਾਲ ਆ ਗਿਆ, ਇਹੋ ਜਿਹੇ ਸਾਰੇ ਆਉਂਦੇ ਆ। ਆਣ ਕੇ ਆਪੋ ਆਪਦੀਆਂ ਝੋਲੀਆਂ ਭਰਦੇ, ਕੋਈ ਕਿਸੇ ਨੂੰ ਪੁੱਛਦਾ ਨਹੀਂ। ਦਵਾ ਦੀ, ਆਪਣੇ ਦਰਿਆ ਦੀ ਖਤਾਈ ਹੋਵੇ, ਇਹ ਵੋਟਾਂ ਦੇ ਲਾਲਚ ਮੁੜ ਕੇ ਕੋਈ ਵੜਦਾ ਨਹੀਂ ਇੱਥੇ।
ਇਹ ਲੋਕ ਕਿੱਧਰ ਜਾਣ? ਵਿੱਚ ਕੋਠੀਆਂ ਪਾ ਕੇ ਤੁਸੀਂ ਦੇਖ ਕੇ ਆਏ, ਪੁਲ ਬੱਧਾ, ਪੁਲ ਬੱਝਾ ਤੇ ਕੋਠੀਆਂ ਪਾ ਕੇ ਬੈਠੇ ਆ। ਉਹ ਹੁਣ ਨਾ ਤੇ ਇੱਥੋਂ ਨਿਕਲ ਕੇ ਜਾਣ ਜੋਗੇ ਈ ਆ। ਕਿੱਲਾ ਕਿੱਲਾ ਪੈਲੀ ਸੀ, ਗਰੀਬ ਆਦਮੀ, ਲੋਕਾਂ ਝੱਲ ਪੁੱਟ ਕੇ ਆਬਾਦ ਕੀਤਾ, ਉਹ ਵੀ ਖੋਹਣ ਨੂੰ ਫਿਰਦੇ ਆ। ਜਦੋਂ ਸੁੱਕ ਪੁੱਕਾ ਕਣਕ ਹੁੰਦੀ ਆ, ਪੁਲਿਸ ਲਿਆ ਕੇ।
ਇੰਨੀ ਲੋੜ ਨਹੀਂ ਕਿ ਜੇ ਦਰਿਆ ਦੀ ਖਤਾਈ ਹੋ ਜਾਵੇ।
ਹਾਂਜੀ।
ਦਰਿਆ ਦੀ ਖਤਾਈ ਹੋਣੀ ਚਾਹੀਦੀ ਆ, ਬੰਨ੍ਹ ਲਾਉਣ ਦੀ ਏਡੀ ਲੋੜ ਨਹੀਂ। ਜਿੰਨਾ ਬੰਨ੍ਹ ਹੋਣਾ ਲੱਗਾ ਨਾ, ਇੰਨਾ ਹੀ ਵਾਧੂ ਆ। ਜੇ ਦਰਿਆ ਦੀ ਨੀਤਰ ਨੀਵਾਂ ਹੋ ਜਾਵੇ ਨਾ, ਤੇ ਇਹ ਪਾਣੀ ਥੱਲੇ ਥੱਲੇ ਜਾ ਭੱਜਿਆ ਜਾਵੇ।
ਭੱਜਿਆ ਜਾਵੇ।
ਜੀ ਬਿਲਕੁਲ, ਜਿੱਦਾਂ ਕਿ ਬਾਊਪੁਰ ਨੂੰ ਆਪਾਂ ਦੇਖਿਆ ਕਿ ਸ਼੍ਰੀਲੰਕਾਈ ਟਾਪੂ ਟਾਈਪ ਹੈ, ਇਹਦੇ ਚਾਰੋਂ ਪਾਸਿਓਂ ਜਦੋਂ ਦਰਿਆ ਵਗਦਾ ਹੈ ਤਾਂ ਸਾਰੇ ਪਾਸਿਓਂ ਵਗਦਾ ਹੈ, ਪਰ ਜਿਹੜੇ ਆਮ ਦਿਨਾਂ ਦੇ ਵਿੱਚ ਵੀ ਲੋਕ ਜਿਹੜੇ ਨੇ ਇੱਥੋਂ ਪੁਲ ਬਣਿਆ ਹੁੰਦਾ, ਉੱਥੋਂ ਟੱਪ ਕੇ ਜਾਂਦੇ ਨੇ ਉੱਧਰਲੇ ਪਾਸੇ। ਔਰ ਇਹਨਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਉੱਥੇ ਜੇ ਜ਼ਿਆਦਾਤਰ ਜਿਹੜੀ ਦਰਿਆ ਵਾ, ਉਹਦੀ ਜਿਹੜੀ ਰੇਤਾ ਵਾ, ਉਹ ਸਹੀ ਤਰ੍ਹਾਂ ਦੇ ਕੱਢ ਕੇ ਉਹਨੂੰ ਨੀਵਾਂ ਕਰ ਦਿੱਤਾ ਜਾਂਦਾ ਵਾ ਜਾਂ ਉਹਨੂੰ ਸਾਫ਼ ਕਰ ਦਿੱਤਾ ਜਾਂਦਾ, ਤੇ ਇਹ ਜਿਹੜਾ ਬਾੜ ਆ, ਇਹਦਾ ਹੜ੍ਹ ਨਾ ਆਉਂਦਾ ਔਰ ਲੋਕ ਜਿਹੜੇ ਸੇਫ ਰਹਿੰਦੇ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।